ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੀਤੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਇਆ ਗਿਆ ਸੀ ਤੇ ਇਹ ਵੀਡੀਓ ਮੱਧ ਪ੍ਰਦੇਸ਼ ਦੀ ਜਿਹੜੀ ਕਿ ਦੱਸੀ ਗਈ ਹੈ। ਤੇ ਇਸ ਵੀਡੀਓ ਦੇ ਵਿੱਚ ਜਿਸ ਵਿਅਕਤੀ ਦੇ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਇਆ ਗਿਆ ਸੀ ਤੇ ਉਸ ਦੇ ਨਾਲ ਇੱਕ ਹੋਰ ਜਿਹੜੀ ਲੜਕੀ ਮੌਜੂਦ ਸੀ, ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਸੀ ਉਸ ਦੀ ਮੌਤ ਹੋ ਗਈ ਤੇ ਲੜਕੀ ਜਿਹੜੀ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ, ਕਿਉਂਕਿ ਇਸ ਵੀਡੀਓ ਲੈ ਕੇ ਲਗਾਤਾਰ ਲੋਕਾਂ ਦੇ ਵੱਲੋਂ ਲਾਹਨਤਾਂ ਪਾਈਆਂ ਜਾ ਰਹੀਆਂ ਸੀ, ਖਾਸ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਹੈ। ਉਹਨਾਂ ਕਿਹਾ ਕਿ ਕੋਈ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਨਹੀਂ ਰਚਾ ਸਕਦਾ। ਇਸ ਵੀਡੀਓ ਨੂੰ ਲੈ ਕੇ ਨਿਹੰਗ ਸਿੰਘਾਂ ਦਾ ਵੀ ਬਿਆਨ ਸਾਹਮਣੇ ਆਇਆ, ਆਓ ਸੁਣਦੇ ਹਾਂ।
ਆ ਜਿਹੜਾ ਇਹਨਾਂ ਨੇ ਢੋਂਗ ਰਚਾਇਆ ਸੀਗਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਂ ਤੇ, ਠੀਕ ਆ, ਆਹ ਉਹਦਾ ਕਮੰਡਲ ਜਿਹਾ ਆ ਤੇ ਆਹ ਉਹ ਬਸਤਰ ਆ ਸਾਰੀ ਬੀਬੀ ਦੇ ਇਹਦੇ ਵਿੱਚ। ਮੈਂ ਦੱਸਣਾ ਚਾਹੁੰਦਾ, ਕਈ ਵਾਰੀ ਨਾ ਉਹ ਕਹਿੰਦੇ ਆ ਦੇਖੋ ਆਰੇ ਬਸਤਰ ਉਹ ਸਾਰੇ ਹੀ। ਤੇ ਇਹ ਆ ਵੀ ਜਿਹੜੇ ਨੇ ਨਾਲ ਮੰਨ ਲਓ ਵੀ ਸ਼ਹਿ ਦਿੱਤੀ ਸੀ, ਜਿਹਨੂੰ ਚਾਚਾ ਕਹਿੰਦੇ ਸੀਗੇ, ਜਿਹਨੇ ਕਿਹਾ ਸੀਗਾ ਬਸਤਰ ਲਿਆਂਦੇ, ਜਿਹਨੇ ਕਿਹਾ ਸੀ ਆ ਸਾਰਾ ਕੁਝ ਤੇ ਉਹ ਨੱਚ ਜਾਣਾ। ਮੈਂ ਸਭ ਤੋਂ ਵੱਡੀ ਸਾਡੀ ਸਿੱਖ ਕੌਮ ਨੂੰ ਕਹਿਣਾ ਚਾਹੁੰਦਾ, ਉਹ ਕਾਲ ਚਲਾਣੇ ਕਰ ਗਿਆ ਆ, ਲੋਕ ਸੁਧਾਰ ਗਿਆ ਆ। ਛੇੜੋ ਸਾਡੇ ਪਾਤਸ਼ਾਹ ਨੂੰ, ਛੇੜਦੇ ਹੋ ਤੁਸੀਂ, ਸ਼ਰਾਰਤਾਂ ਕਰਦੇ ਹੋ, ਟਿਕ ਜੋ, ਠੀਕ ਆ। ਇਹ ਜਿਹੜਾ ਹੈ ਸਿਰਫ ਬੱਚੀ ਦਾ ਕਰਕੇ ਮਾਫ ਕੀਤਾ ਗਿਆ। ਜੇ ਬਾਈ ਚਾਂਸ ਜਿਵੇਂ ਲੱਗਦਾ ਸੀ ਮੂਰਤ ਤੋਂ ਵੀ ਬੰਦਾ ਆ ਉਹ, ਜੇ ਉਹ ਬੰਦਾ ਨਿਕਲਦਾ ਤੇ ਬਹੁਤ ਭੈੜਾ ਸੋਧਾ ਲੱਗਣਾ ਸੀ ਉਹਨੂੰ, ਠੀਕ ਹੈ ਜੀ। ਇਹ ਸਿਰਫ ਇੱਕ ਜਵਾਕੜੀ ਦਾ ਕਰਕੇ, ਬੱਚੀ ਦਾ ਕਰਕੇ ਵੀ ਬਾਰਾਂ ਸਾਲਾਂ ਦੀ ਬੱਚੀ ਆ, ਉਹਦਾ ਕਰਕੇ ਉਹ ਵੀ ਹਸਪੀਟਲ 'ਚ ਆ ਹੁਣ, ਹਸਪੀਟਲ 'ਚ ਆ ਖਾਲਸਾ ਜੀ ਉਹ। ਤੇ ਜਿਹੜੇ ਉਹਨੂੰ ਸ਼ਹਿ ਦੇਣ ਵਾਲੇ ਸੀ, ਜਿਹੜਾ ਨੱਚਦਾ ਟੋਪੀ ਜਿਹਾ ਸੀ, ਉਹ ਪਰਲੋਕ ਸੁਧਾਰ ਗਿਆ ਆ। ਖਾਲਸੇ ਸਿੰਘਾਂ ਜਦੋਂ ਅਰਦਾਸ ਕਰਕੇ ਉਹਨਾਂ ਸਿੰਘ ਦਾ ਭੈ ਹੀ ਬਹੁਤ ਜ਼ਿਆਦੇ ਆ, ਠੀਕ ਹੈ। ਕਈ ਨੂੰ ਅਟੈਕ ਹੋਣਗੇ ਹਲੇ ਤਾਂ, ਇਹ ਤਾਂ ਇੱਕ ਨੂੰ ਹੋਇਆ, ਹੋਰ ਕਈ ਨੂੰ ਅਟੈਕ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। Bureau report, Chankata news.